ਉਹ ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਲਓ ਜੀ, ਅੱਜ ਆਪਾਂ ਬਣਾਉਂਦੇ ਆ ਬਲੌਗ ਤੇ ਬੱਚੇ ਗਿਜਾਉਣ ਦਾ ਤਰੀਕਾ। ਕਈ ਭਰਾ ਪੁੱਛਦੇ ਨੇ, ਬੱਚੇ ਕਹਿੰਦੇ ਗਿੱਝਦੇ ਨਹੀਂ ਸਾਡੇ ਕੋਲ। ਚਲੋ ਆਪਣੀ ਇੱਕ ਤਾਂ ਤਹਿ ਵੀ ਉੱਚੀ ਆ ਤੇ ਦੂਜਾ ਇਹ ਆਪਾਂ ਬਾਈ ਬੱਚਿਆਂ ਨੂੰ ਪਹਿਲਾਂ ਆ ਜਾਲਾਂ ਦੇ ਵਿੱਚ ਪਾ ਲੈਂਦੇ ਆ ਤੇ ਇੱਕ ਆ ਜਾਲਾਂ ਦੇ ਵਿੱਚ ਛਤਰੀਆਂ ਲਗਾਤੀਆਂ, ਆਪਣੇ ਆਪ ਉੱਡ ਕੇ ਛਤਰੀ ਤੇ ਲੱਗ ਜਾਂਦੇ ਨੇ ਜਾਣ। ਛਤਰੀ ਦਾ ਇਹਨਾਂ ਨੂੰ ਪਤਾ ਲੱਗਣ ਲੱਗ ਜਾਂਦਾ ਜਾਲਾਂ 'ਚ, ਠੀਕ ਹੈ ਜੀ। ਦੂਜਾ ਇਹ ਆ ਬਾਹਰ ਆਪਾਂ ਨੇ ਆ ਜਾਲਾਂ ਦੇ ਵਿੱਚ ਪਾ ਦੇਣੇ ਨੇ ਤੇ ਆ ਤੁਹਾਨੂੰ ਦਿਖਾਉਂਦੇ ਆ ਜਿੱਦਾਂ ਬੱਚੇ ਪਾ ਲਏ ਇਹਦੇ ਵਿੱਚ। ਇਹਦੇ 'ਚ ਅੱਠ ਦਸ ਬੱਚੇ ਪਾ ਸਕਦੇ ਆ ਆਪਾਂ ਆਪਣੇ ਕੋਲ ਤੇ ਉਹਦੇ ਉੱਤੇ ਖੁੱਲੇ ਛੱਡਣੇ। ਦਿਖਾਉਂਦੇ ਆ ਤੁਹਾਨੂੰ ਸਾਰੀ ਵਿਧੀ, ਦੇਖੋ। ਦੋ ਬੱਚੇ 'ਚ ਹੋਰ ਪਾ ਦਿੰਦੇ। ਲਓ, ਜਿਵੇਂ ਆਹ ਛੋਟੇ ਨੇ ਬੱਚੇ, ਥੋੜੇ ਜਿਹੇ ਵੱਡੇ ਨੇ ਬੱਚੇ, ਤੇ ਆਪਾਂ ਨੇ ਦਸ ਬੱਚੇ 'ਚ ਪਾੜਦੇ। ਜਾਲ ਹੈਗਾ ਇਹ ਪੂਰਾ ਵਧੀਆ ਖੁੱਲਾ ਡੋਲਾ, ਠੀਕ ਹੈ ਜੀ। ਸਟੈਂਡਿੰਗ ਜਾਲ ਹੈ, ਥੋੜਾ ਜਿਹਾ ਹੈਵੀ ਹੈ ਜ਼ਰੂਰ, ਪਰ ਇਹ ਗਜਾਉਣਾ ਨੂੰ ਤਾਂ ਮਿਹਨਤ ਕਰਨੀ ਪੈਣੀ। ਮੈਂ ਇੱਕ ਲਾਉਣਾ ਸੀਗਾ ਚਾਰਜ, ਮੈਂ ਚਾਰਜ ਕਰਕੇ ਰੱਖਿਆ ਕਰ ਚੰਗਾ ਕਰਨ, ਆਵਾਜ਼ ਨਹੀਂ ਆਉਂਦੀ।
ਠੀਕ ਹੈ।
ਲਓ ਜੀ, ਇਹਨਾਂ ਨੂੰ ਹੁਣ ਉੱਤੇ ਟੰਗ ਦਾਂਗੇ ਉੱਚੇ ਕਰ ਤੇ ਨਾਲੇ ਟੰਗ ਦਾਂਗੇ ਆਪਾਂ ਸਾਈਡਾਂ ਤੇ ਛਤਰੀਆਂ, ਟੰਗਾਂਗੇ ਆਪਾਂ ਛਤਰੀ। ਸੰਚ ਦੇ ਵਿੱਚ ਸੰਚ ਉੱਤੇ ਸਿੱਟਾਂਗੇ ਤੇ ਬੰਨਦੇ ਪਹਿਲਾਂ ਇੱਕ ਵੱਡੀ ਕਬੂਤਰੀ ਬੰਨ ਲਾਂਗੇ।
ਲਓ ਜੀ, ਆ ਵੱਡੀ ਕਬੂਤਰੀ ਇੱਕ ਆਪਾਂ ਡੋਰ 'ਚ ਹੀ ਕਰੀ ਹੋਈ ਆ, ਇਹਨੂੰ ਬੰਨ੍ਹਦਾ। ਇਹ ਲਮਕਦੀ ਨਹੀਂ, ਬੈਠੀ ਰਹੂਗੀ। ਕਬੂਤਰ ਬੰਨਾਂਗੇ ਤਾਂ ਉਹ ਬੱਚਿਆਂ ਨੂੰ ਤੰਗ ਕਰਦਾ। ਇਹ ਲਈ ਹਮੇਸ਼ਾ ਕਬੂਤਰੀ ਹੀ ਕਰਿਆ ਕਰੋ, ਕਿਉਂਕਿ ਕਬੂਤਰੀ ਟਿਕ ਕੇ ਬੈਠੀ ਰਹਿੰਦੀ ਹੈ, ਨਾ ਵੱਢਦੀ ਹੈ ਜੀ ਬੱਚਿਆਂ ਨੂੰ। ਇਹ ਡੋਰ 'ਚ ਹੀ ਕਰੀ ਹੋਈ ਆਪਣੀ, ਛਤਰੀ ਤੇ ਬੈਠੀ ਰਹਿਣੀ ਹੈ ਟਿਕ ਕੇ। ਲਓ ਜੀ ਮਿੱਤਰੋ, ਛਤਰੀ ਤੇ ਕਬੂਤਰੀ ਬੰਨਤੀ ਤੇ ਛਤਰੀ ਵੀ ਆਪਾਂ ਨੇ ਇੱਕ ਪਾਸ ਉੱਚੀ ਕਰਕੇ ਜਾਲ ਤੋਂ ਥੋੜ੍ਹੀ ਜਿਹੀ ਉੱਚੀ ਕਰ ਲਈ ਹੈ। ਠੀਕ ਹੈ ਜੀ। ਸਾਂਚਾ ਜਿਹਾ ਉਹਦਾ ਨਿਕਲ ਗਿਆ, ਟੇਢਾ ਹੁੰਦਾ ਥੋੜ੍ਹਾ ਜਿਹਾ, ਸਹੀ ਹੋ ਗਿਆ, ਸਾਂਚਾ ਟੇਢਾ ਹੋ ਗਿਆ ਸੀ, ਪੈਪ ਹਲਕੀ ਹੁੰਦੀ ਹੈ ਇਹ ਜ਼ਿਆਦਾ। ਜਿਹੜੇ ਹੋਰ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਇਹਦੇ 'ਚ ਪਾ ਦਾਂਗੇ ਜਾਲਾਂ 'ਚ। ਲਓ ਜੀ, ਜਿਵੇਂ ਉੱਧਰ ਦਿਖਾਈ ਤੁਹਾਨੂੰ ਆਪਾਂ ਸੰਤਰੀ ਬੱਚੇ ਇੱਧਰ ਚੱਕ ਲਿਆਂਦੇ ਤੇ ਥੋੜ੍ਹੇ ਥੋੜ੍ਹੇ ਹੋਏ ਨੇ ਕਾਇਮ, ਮੂੰਹ ਮਾੜਾ ਮਾੜਾ ਲੱਗ ਮਾਰ। ਇਹਨਾਂ ਨੂੰ ਪਾਣੀ ਦਾਣਾ ਦੇਖ ਕੇ ਆਪਾਂ ਰਾਤ ਨੂੰ ਕਰਾ ਦਈਦਾ ਜੀ। ਪਾਣੀ ਨੂੰ ਤੌੜੀਆਂ ਨੂੰ ਮੂੰਹ ਲਵਾਉਂਦੇ ਰਿਹਾ ਕਰੋ ਤਾਂ ਜੋ ਆਪ ਵੀ। ਲਓ ਜੀ, ਇਹ ਛੋਟੇ ਬੱਚੇ ਨੇ, ਇਹਨਾਂ ਨੂੰ ਇਹਦੇ ਵਿੱਚ ਵਾੜਤਾ ਆਪਾਂ, ਇਹਨਾਂ ਨੂੰ ਨੀਵੇਂ ਜਾਲ 'ਚ ਪਾਵਾਂਗੇ। ਇਹਦੇ ਨਾਲ ਦਾ ਉੱਤੇ ਕਰਤਾ, ਦੂਏ ਸ਼ਾਖਾ ਉੱਤੇ ਕਰਤਾ ਆ ਦੂਏ ਕਬੂਤਰ, ਠੀਕ ਹੈ।
ਸਟੈਂਡ ਲੈ ਕੇ ਬੈਠੀ।
ਲਓ ਜੀ, ਇਹ ਵੀ ਪਾ ਜਾਲਾਂ 'ਚ, ਹੁਣ ਵੀ ਚੱਕ ਲਾਂਗੇ। ਤੇ ਹੁਣ ਮੇਨ ਕੰਮ ਬਾਕੀ ਛਤਰੀਆਂ ਚੱਕ ਦੀ ਆਪਾਂ ਪਹਿਲਾਂ। ਇਹ ਵੀ ਚੱਕ ਕੇ ਇਹਨੂੰ ਹੋਰ ਉੱਪਰ ਪਾਇਆ ਮੈਂ, ਉੱਪਰ ਚੜ੍ਹ ਕੇ ਚੱਕ ਦਈਏ ਛਤਰੀ।
ਹਿੱਲੀ ਨਾ।
ਲਓ ਜੀ, ਸਾਰੀਆਂ ਛਤਰੀਆਂ ਚੱਕਤੀਆਂ ਆਪਾਂ ਨੇ। ਠੀਕ ਹੈ ਜੀ, ਚਲੋ ਤੇ ਹੁਣ ਕੱਢਾਂਗੇ ਬੱਚਿਆਂ ਨੂੰ, ਜਿਹੜੇ ਖੁੱਲੇ ਬਿਠਾਉਣੇ ਇਹਨਾਂ ਦੇ ਆਪਾਂ। ਜਿੱਦਾਂ ਦੇਖੋ ਆ ਗਜਾ ਕੇ ਆਪਾਂ ਨੇ ਬੰਦ ਕਰ ਲਏ ਬੱਚੇ। ਪਹਿਲਾਂ ਇਹਨਾਂ ਨੂੰ ਛੱਡ ਦਾਂਗੇ ਜਾਲਾਂ ਦੇ ਉੱਪਰ, ਉੱਪਰ ਬੈਠ ਜਾਣਗੇ। ਧੁੱਪ ਪੈਂਦੀ ਉੱਧਰ ਹੁਣ।
ਹਾਂਜੀ।
ਲਓ ਜੀ, ਕੱਲ੍ਹ ਆ ਦੋਏ ਬੱਚੇ ਆਪਾਂ ਬਿਠਾ ਲਏ ਸੀ। ਆ ਜਮਾ ਬਿਲਕੁਲ ਪਹਿਲੀ ਵਾਰੀ ਬਿਠਾਉਣਾ ਤੇ ਉੱਡੇ ਨਹੀਂ ਸੀਗੇ ਹਲੇ, ਉੱਦਾਂ ਬੈਠੇ। ਇਹਨਾਂ ਨੂੰ ਇੱਦਾਂ ਖੋਲ ਦੇਣੀ, ਬਿਠਾ ਲਓ ਉੱਪਰ। ਜਾਲ ਚੱਕ ਦੋ। ਆ ਆ ਬਿਲਕੁਲ ਪਹਿਲੇ ਦਿਨ ਸੀਗੇ ਤਾਂ ਉੱਡ ਗਿਆ। ਆਜਾ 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 ਆਜਾ। ਆਹ ਲਾਈ ਭਾਈ, ਆ ਬੜੀ ਛਤਰੀ ਮੜੀ ਜਿਹੀ ਗੱਲ। ਆਇਆ ਜਿੱਦਾਂ ਉਹ ਬੱਚੇ ਦੇਖਿਆ ਤੁਸੀਂ ਬੈਠ ਗਿਆ, ਆ ਵੀ ਉੱਪਰ ਚਲ ਗਿਆ ਛਤਰੀ ਦੇ। ਇਹਨਾਂ ਨੂੰ ਦੇਖ ਕੇ ਆ ਜੂਗਾ ਆਪੇ ਪਿੱਛੇ। ਆ ਗਿਆ? ਨਹੀਂ, ਆਊਗਾ ਆਊਗਾ।
ਤੂੰ ਇਸ ਲਾਏ
ਕਦੀ ਹੋਰ ਵੀ ਕੱਢ ਦੇ।
ਤੋਂ
ਆ ਗਿਆ। ਜਿਵੇਂ ਉੱਠ ਜਾਂਦਾ ਹੈ, ਨਾਲ ਦੀ ਨਾਲ ਚੱਲੀਏ। ਲੈਣੇ ਨੂੰ ਦੇਖ ਕੇ ਬੈਠ ਜਾਣਗੇ। ਬੈਠਣਾ ਬੱਚੇ ਦੇਖ ਨਾਲੇ ਬੈਠੂਗਾ। ਬਸ ਛੱਡ ਦੇ, ਛੱਡ ਦੇ, ਹਲਾ ਨਾ, ਰਹਿਣ ਦੇ। ਆ ਰਹੇ। ਆਇਆ ਆਇਆ ਆਇਆ।
ਯਾਰ
ਆ ਉਰੇ।
ਆ ਗਿਆ।
ਆ ਜਾ, ਆ ਜਾ।
ਇਹ ਤਾਂ ਉਹੀ ਵਾਲਾ ਵੀ ਉੱਠ ਗਿਆ।
ਹਾਂ,
ਉੜੂ ਏ।
ਇਹਦਾ ਹੈ ਨਾ।
ਬੈਠੂਗਾ। ਪਤਾ ਮੈਂ ਨਾ ਹੌਲੀ ਹੌਲੀ ਜਿਹੜਾ ਛਤਰੀ ਤੇ ਖਿੱਚ ਹੌਲੀ ਹੌਲੀ ਬੈਠਣ ਲੱਗ ਜਾਂਦੇ ਨੇ, ਮਗਰ ਬਹਿ ਜੂਗਾ। ਕਿਆ ਫਿਰ ਕਹਿੰਦਾ
ਹੋਇਆ।
ਆ ਗਿਆ, ਆ ਗਿਆ।
ਬੈਠੇ ਨਹੀਂ ਗਿਆ।
ਲਓ ਜੀ, ਲਓ ਜੀ, ਐਂ ਗਿਜਾਉਣੇ ਸੌਖੇ। ਦੇਖੋ ਆ ਕੇ ਬਹਿ ਗਿਆ। ਪਹਿਲੇ ਦਿਨ ਹੀ ਸੀਗਾ, ਆਪਾਂ ਛੱਡੀ ਗਏ ਆ ਗਿੱਝੇ ਹੋਏ ਵਿੱਚ ਨਾਲ ਛੱਡ ਦਿਆ ਕਰੋ ਤੇ ਆਪਣੇ ਆਪੇ ਫਿਰ ਗਿੱਝੇ ਦੀ ਗੀਸ ਨਾਲ ਬਹਿ ਜਾਂਦੇ ਨੇ ਆ ਕੇ। ਆਪਾਂ ਲਿਆ। ਲਓ ਜੀ, ਇਹੀ ਤਰੀਕਾ ਆਪਣਾ ਬੱਚੇ ਗਿਜਾਉਣ ਦਾ, ਨਾ ਤਾਂ ਖੋਹੰਦੇ ਨੇ ਤੇ ਛਤਰੀ ਵੀ ਗਿੱਝ ਜਾਂਦੇ ਨੇ ਬਾਈ। ਉੱਪਰ ਚੜ੍ਹ ਕੇ ਦਿਖਾਉਂਦੇ ਆ। ਕੁਛ ਤਾਂ ਆਪਣੀ ਤਾਂ ਇਹ ਥੋੜ੍ਹੀ ਉੱਚੀ ਆ, ਇਹ ਵੀ ਆ, ਪਰ ਲਓ ਜੀ, ਆਹ ਬੱਚਾ ਸੀ, ਆਹ ਚੀਨਾ ਜਾਂ ਕਾਲਾ ਚੀਨਾ, ਠੀਕ ਹੈ ਜੀ। ਪਹਿਲੇ ਦਿਨ ਬਿਠਾਇਆ ਸੀ, ਬਿਠਾਉਂਦੇ ਉੱਠ ਖੜਿਆ ਸੀ। ਆ ਕੇ ਦੇਖ ਲਓ, ਬੈਠ ਗਿਆ ਦੁਬਾਰਾ। ਕਿਉਂ? ਕਿਉਂਕਿ ਇਹਨੂੰ ਛਤਰੀ ਦਾ ਪਤਾ, ਆਪਣੇ ਬੱਚਿਆਂ ਦੀ ਨਾਲ ਦਿਆਂ ਦੀ ਪਛਾਣ ਆ। ਗੇੜੇ ਪਾ ਕੇ ਬਹਿ ਗਿਆ। ਨਾਲ ਦੀ ਨਾਲ ਆਪਾਂ ਬੱਚੇ ਛੱਡੀ ਗਏ ਆ, ਘਰ ਤੋਂ ਵੀ ਨਹੀਂ ਪਰਾਂ ਹੋਇਆ। ਤੇ ਇਹੀ ਤਰੀਕਾ ਬਾਈ ਗਿਜਾਉਣ ਦਾ, ਬਹੁਤ ਸੌਖੇ ਗਿੱਝਦੇ ਨੇ। ਛਤਰੀਆਂ ਬਸ ਸਾਰੀਆਂ ਖੜੀਆਂ ਕਰ ਦਿਆ ਕਰੋ ਭਰਾਵੋ, ਜਿੰਨੀਆਂ ਵੀ ਨੇ। ਕੁਛ ਉੱਚੇ ਵੀ ਨਹੀਂ ਲਾ ਦਿਆ ਕਰੋ ਤਾਂ ਇਹ ਉੱਪਰ ਨਾ ਕੋਠੀ ਤੇ ਬੈਠਣ। ਤੇ ਠੀਕ ਹੈ ਜੀ, ਓਕੇ, ਧੰਨਵਾਦ ਆ ਮੇਰੇ ਸਾਰੇ ਭਰਾਵਾਂ ਦਾ, ਲਵ you ਆ ਜੀ। ਕਈ ਭਰਾ ਰੱਸੀ ਵੀ ਪਾ ਲੈਂਦੇ ਨੇ ਲੰਬੀ, ਤੇ ਰੱਸੀ ਪਾ ਕੇ ਹੀ ਬਿਠਾ ਸਕਦੇ ਹਾਂ ਆਪਾਂ, ਪਰ ਉਹਦੇ ਨਾਲ ਕਈ ਵਾਰੀ ਡਰ ਜਾਂਦਾ ਬੱਚਾ। ਥੋੜ੍ਹੇ ਛੋਟਿਆਂ ਨੂੰ ਬਿਠਾਉਣ ਲੱਗ ਜਾਓ ਤੇ ਗਿੱਝ ਜਾਂਦੇ ਨੇ ਸੌਖੇ। ਠੀਕ ਹੈ ਜੀ, ਓਕੇ ਜੀ, ਧੰਨਵਾਦ, ਲਵ you ਆ ਸਾਰੇ ਭਰਾਵਾਂ ਦਾ।